ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਾਂ ਅੱਜ ਤੁਹਾਡੇ ਨਾਲ ਪਟਿਆਲਾ ਜ਼ਿਲ੍ਹੇ ਦੀ ਇੱਕ ਸੱਚੀ ਘਟਨਾ, ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹਾਂ। ਸਿਆਣੇ ਕਹਿੰਦੇ ਆ ਕਿ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ ਤੇ ਉਸ ਕਤਲ ਦੇ ਜ਼ਿਆਦਾਤਰ ਜਿਹੜੇ ਕੇਸ ਹੁੰਦੇ ਨੇ ਕਤਲ ਦੇ, ਉਹਦੇ ਵਿੱਚ ਕਾਤਲ ਹੁੰਦਾ ਜਿਹੜਾ ਉਹ ਜਾਣ ਪਛਾਣ ਵਾਲਾ ਹੀ ਹੁੰਦਾ। ਆਪਣੀ ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਅਜਿਹਾ ਹੀ ਕੁਝ ਹੋਇਆ। ਪਟਿਆਲਾ ਜ਼ਿਲ੍ਹੇ ਦਾ ਇੱਕ ਵਧੀਆ ਏਰੀਆ, ਵਧੀਆ ਏਰੀਏ ਦੇ ਵਿੱਚ ਇੱਕ ਪਰਿਵਾਰ ਰਹਿੰਦਾ। ਪਰਿਵਾਰ ਦਾ ਜਿਹੜਾ ਮੋਢੀ ਆ, ਉਹਦਾ ਨਾਮ ਸੁਰਿੰਦਰ ਸਿੰਘ ਆ। ਸੁਰਿੰਦਰ ਸਿੰਘ ਦੇ ਦੋ ਬੇਟੇ ਤੇ ਦੋ ਬੇਟੀਆਂ ਨੇ। ਸੁਰਿੰਦਰ ਸਿੰਘ ਦੀ ਪਤਨੀ ਦੀ ਮੌਤ ਹੋ ਜਾਂਦੀ ਆ। ਸੁਰਿੰਦਰ ਸਿੰਘ ਆਪਣੇ ਚਾਰਾਂ ਬੱਚਿਆਂ ਨੂੰ ਵਧੀਆ ਪੜ੍ਹਾਉਂਦਾ। ਉਹ ਆਪਣੀਆਂ ਬੇਟੀਆਂ ਦਾ ਵਿਆਹ ਕਰ ਦਿੰਦਾ, ਕਿਉਂਕਿ ਬੇਟੀਆਂ ਵੱਡੀਆਂ ਹੁੰਦੀਆਂ ਤੇ ਉਹ USA ਵਿਆਹੀਆਂ ਹੁੰਦੀਆਂ। ਸੁਰਿੰਦਰ ਸਿੰਘ ਇੱਕ ਬਹੁਤ ਤਕੜਾ ਬਿਜ਼ਨਸਮੈਨ ਸੀ, ਇਸ ਲਈ ਉਹ ਆਪਣੀਆਂ ਕੁੜੀਆਂ ਵਾਸਤੇ USA ਦੇ ਮੁੰਡੇ ਲੱਭਦਾ, ਵਧੀਆ ਰਿਸ਼ਤਾ ਲੱਗਦਾ ਤੇ ਉੱਥੇ ਉਹਨਾਂ ਦਾ ਵਿਆਹ ਹੋ ਜਾਂਦਾ ਤੇ ਉਹ USA ਚਲੀਆਂ ਜਾਂਦੀਆਂ। ਹੁਣ ਸੁਰਿੰਦਰ ਸਿੰਘ ਦੇ ਦੋ ਬੇਟੇ ਨੇ, ਇੱਕ ਦਾ ਨਾਮ ਹਰਮੀਤ ਸਿੰਘ ਤੇ ਇੱਕ ਦਾ ਨਾਮ ਪਰਮਜੀਤ ਆ। ਬੱਚੇ ਆ ਜਿਹੜੇ ਉਹ ਆਪਣੇ ਪਾਪਾ ਦੇ ਕਾਰੋਬਾਰ ਵਿੱਚ ਮਦਦ ਕਰਦੇ ਆ। ਸਮਾਂ ਲੰਘਦਾ ਤੇ ਸੁਰਿੰਦਰ ਸਿੰਘ ਦੇ ਬੇਟੇ ਹਰਮੀਤ ਸਿੰਘ ਦੀ ਮੌਤ ਹੋ ਜਾਂਦੀ ਆ। ਰਹਿ ਜਾਂਦਾ ਇਕੱਲਾ ਪਰਮਜੀਤ। ਪਰਮਜੀਤ ਆ ਜਿਹੜਾ ਉਹ ਕਾਫੀ ਉਮਰ ਦਾ ਹੋ ਜਾਂਦਾ, ਪਰ ਉਹ ਵਿਆਹ ਨਹੀਂ ਕਰਾਉਂਦਾ। ਉਹਦਾ ਪਿਓ ਉਹਨੂੰ ਕਹਿੰਦਾ ਕਿ ਪੁੱਤ, ਤੇਰੀ ਉਮਰ ਬਹੁਤ ਹੋ ਗਈ, ਹੁਣ ਤੂੰ ਵਿਆਹ ਕਰਵਾ ਲਾ, ਵੀ ਮੇਰਾ ਪਹਿਲਾਂ ਵਾਲਾ ਪੁੱਤ ਵੀ ਇਸ ਤਰ੍ਹਾਂ ਹੀ ਚਲਿਆ ਗਿਆ ਹਨਾ। ਪਰਮਜੀਤ ਕਹਿੰਦਾ ਵੀ ਪਾਪਾ, ਵੈਸੇ ਮੇਰਾ ਕੋਈ ਇਰਾਦਾ ਨਹੀਂ ਸੀ ਵਿਆਹ ਕਰਾਉਣ ਦਾ, ਪਰ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਕਰਾ ਲੈਨਾ। ਉਹਦੇ ਵਾਸਤੇ ਇੱਕ ਰਿਸ਼ਤਾ ਆਉਂਦਾ, ਪਟਿਆਲੇ ਦੀ ਹੀ ਕੁੜੀ ਹੁੰਦੀ ਆ। ਕੁੜੀ ਆ ਜਿਹੜੀ ਉਹ ਤਿੰਨ ਭੈਣਾਂ ਹੁੰਦੀਆਂ, ਉਹਨਾਂ ਦੇ ਭਰਾ ਨਹੀਂ ਹੁੰਦਾ ਤੇ ਉਹਨਾਂ ਦੀ ਇਕੱਲੀ ਮਾਂ ਹੀ ਹੁੰਦੀ ਆ, ਪਿਓ ਦੀ ਮੌਤ ਹੋ ਚੁੱਕੀ ਹੁੰਦੀ ਆ। ਕੁੜੀ ਦਾ ਨਾਮ ਹੁੰਦਾ ਜਸਮੀਤ ਕੌਰ। ਜਸਮੀਤ ਦੀ ਜਿਹੜੀ ਮੰਮੀ ਆ, ਉਹਨੂੰ ਇਹ ਹੁੰਦਾ ਵੀ ਚਲੋ ਮੁੰਡਾ ਵਧੀਆ ਹਨਾ, ਬਿਜ਼ਨਸਮੈਨ ਆ। ਪਰ ਫਰਕ ਕੀ ਹੁੰਦਾ ਕਿ ਜਸਮੀਤ ਤੇ ਪਰਮਜੀਤ ਦੀ ਉਮਰ ਦਾ ਜਿਹੜਾ 20 ਸਾਲ ਦਾ ਫਰਕ ਹੁੰਦਾ। ਜਸਮੀਤ ਹੁੰਦੀ ਆ 16 ਸਾਲ ਦੀ ਤੇ ਜਿਹੜਾ ਪਰਮਜੀਤ ਆ ਉਹ 36 ਸਾਲ ਦਾ ਹੁੰਦਾ, ਕਿਉਂਕਿ ਉਹਦਾ ਇਰਾਦਾ ਹੁੰਦਾ ਨਹੀਂ ਵਿਆਹ ਕਰਾਉਣ ਦਾ। ਜਦੋਂ ਉਹਦਾ ਪਿਓ ਤੇ ਬਹੁਤਾ ਦਬਾਅ ਬਣਾਉਂਦਾ ਤੇ ਉਹ ਆਪਣੇ ਪਿਓ ਕਰਕੇ ਹਾਂ ਕਰ ਦਿੰਦਾ। ਉਹਨਾਂ ਦਾ ਵਿਆਹ ਹੋ ਜਾਂਦਾ, ਸਾਰੇ ਸ਼ਗਨ ਮਨਾਏ ਜਾਂਦੇ ਆ। ਜਸਮੀਤ ਆ ਜਿਹੜੀ ਉਹ ਵਿਆਹ ਕੇ ਪਰਮਜੀਤ ਦੇ ਘਰ ਦੀ ਨੂੰਹ ਬਣ ਕੇ ਆ ਜਾਂਦੀ ਆ। ਥੋੜ੍ਹੇ ਟਾਈਮ ਬਾਅਦ ਸੁਰਿੰਦਰ ਸਿੰਘ ਦੀ ਵੀ ਮੌਤ ਹੋ ਜਾਂਦੀ ਆ ਤੇ ਅੱਗੇ ਜਿਹੜਾ ਪਰਮਜੀਤ ਸਿੰਘ ਆ ਉਹ ਇਕੱਲਾ ਰਹਿ ਜਾਂਦਾ। ਬਿਜ਼ਨਸ ਦੇ ਵਿੱਚ ਉਹਨੂੰ ਘਾਟਾ ਪੈ ਜਾਂਦਾ। ਉਹਨੂੰ ਐਂ ਹੁੰਦਾ ਵੀ ਮਤਲਬ ਮੈਂ ਹੈ ਨਾ ਇੰਨਾ ਘਾਟਾ ਕਿਵੇਂ ਝੱਲੂੰਗਾ। ਉਹਦੀ ਪਾਗਲ ਹੋਣ ਵਾਲੀ ਹਾਲਤ ਹੋ ਜਾਂਦੀ ਆ। ਉਹ ਆਪਣੇ ਰਿਸ਼ਤੇਦਾਰਾਂ ਤੋਂ ਮਦਦ ਮੰਗਦਾ। ਜਿਹੜਾ ਪਰਮਜੀਤ ਆ, ਉਹਦੇ ਚਾਚੇ ਦਾ ਮੁੰਡਾ ਸੀ ਇੱਕ।
ਉਹਦਾ ਇੱਕ ਮੁੰਡਾ ਸੀਗਾ, ਹਾਂ, ਮਤਲਬ ਉਹਦਾ ਭਤੀਜਾ ਕਹਿ ਲਓ, ਚਾਚੇ ਦਾ ਪੋਤਾ। ਉਹ ਵੀ ਬਿਜ਼ਨਸ ਕਰਦਾ ਸੀ, ਵਧੀਆ ਪੜ੍ਹਿਆ ਲਿਖਿਆ ਮੁੰਡਾ ਸੀ। ਉਹ ਜਦੋਂ ਪਰਮਜੀਤ ਦੀ ਇਹ ਹਾਲਤ ਵੇਖਦਾ ਤੇ ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ ਚਾਚਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਆ, ਵੀ ਮੈਂ ਤੁਹਾਡੇ ਬਿਜ਼ਨਸ ਦੇ ਵਿੱਚ ਤੁਹਾਡੀ ਮਦਦ ਕਰੂੰਗਾ। ਚੱਲ ਪਰਮਜੀਤ ਨੂੰ ਵੀ ਇਹ ਹੁੰਦਾ ਵੀ ਠੀਕ ਆ ਹਨਾ, ਕਿਉਂਕਿ ਉਹ ਇਹੋ ਜਿਹੀ ਕਗਾਰ ਤੇ ਸੀ ਵੀ ਉਹਨੂੰ ਮਦਦ ਲੈਣੀ ਪੈਣੀ ਸੀ ਤੇ ਨਹੀਂ ਉਹਨੂੰ ਆਤਮ ਹੱਤਿਆ ਕਰਨੀ ਪੈਣੀ ਸੀ। ਚਲੋ ਜਿਹੜਾ ਉਹ ਮੁੰਡਾ ਹੁੰਦਾ ਉਹਦਾ ਨਾਮ ਪ੍ਰੀਤਇੰਦਰ ਹੁੰਦਾ। ਪ੍ਰੀਤਇੰਦਰ ਪਰਮਜੀਤ ਦੇ ਘਰ ਆਉਂਦਾ ਜਾਂਦਾ। ਪਹਿਲਾਂ ਕੋਈ ਬਹੁਤਾ ਉਹਨਾਂ ਦਾ ਮਿਲਵਰਤਨ ਨਹੀਂ ਹੁੰਦਾ, ਪਰ ਜਦੋਂ ਉਹ ਵੇਖਦਾ ਹਨਾ ਵੀ ਆਪਣੀ ਚਾਚੀ ਨੂੰ ਵੇਖਦਾ ਜਸਮੀਤ ਨੂੰ, ਉਹਨੂੰ ਬਹੁਤ ਸੋਹਣੀ ਲੱਗਦੀ ਆ, ਕਿਉਂਕਿ ਜਿਹੜਾ ਪਰਮਜੀਤ ਦਾ ਭਤੀਜਾ ਹੁੰਦਾ ਉਹਦੇ ਘਰ ਵਾਲੀ ਦੇ ਹਾਣ ਪ੍ਰਵਾਨ ਦਾ ਹੁੰਦਾ। ਜਦੋਂ ਉਹਦਾ 20 ਸਾਲ ਦਾ ਗੈਪ ਸੀ, ਉਹ ਛੋਟੀ ਉਮਰ ਦੀ ਹੁੰਦੀ ਆ। ਹੁਣ ਉਹਦਾ ਵਿਆਹ ਹੋ ਗਿਆ ਸੀ, ਮਜਬੂਰੀ ਸੀ ਆਪਣੇ ਪਤੀ ਨਾਲ ਰਹਿਣਾ, ਪਰ ਉਹਦਾ ਪਤੀ ਬੁਢਾਪੇ ਵੱਲ ਆ ਗਿਆ ਸੀ ਤੇ ਉਹ ਜਵਾਨ ਹੋਈ ਸੀ। ਇਸੇ ਤਰ੍ਹਾਂ ਪ੍ਰੀਤਇੰਦਰ ਸੀ ਜਿਹੜਾ, ਉਹ ਉਹਦੇ ਘਰ ਵਾਲੀ ਤੇ ਰੱਖ ਰੱਖਣ ਲੱਗ ਜਾਂਦਾ ਤੇ ਜਸਮੀਤ ਵੀ ਪ੍ਰੀਤ ਇੰਦਰ ਨੂੰ ਪਸੰਦ ਕਰਨ ਲੱਗ ਜਾਂਦੀ ਆ। ਦੋਨਾਂ ਦੇ ਵਿੱਚ ਸੰਬੰਧ ਬਣ ਜਾਂਦੇ ਆ, ਨਜਾਇਜ਼ ਰਿਸ਼ਤਾ ਬਣ ਜਾਂਦਾ। ਜਦੋਂ ਪਰਮਜੀਤ ਆਪਣੇ ਕੰਮ ਤੇ ਜਾਂਦਾ ਤਾਂ ਪ੍ਰੀਤਇੰਦਰ ਅਕਸਰ ਜਸਮੀਤ ਕੋਲ ਘਰ ਆ ਜਾਂਦਾ। ਪਰਮਜੀਤ ਨੇ ਕਦੇ ਕੋਈ ਸ਼ੱਕ ਨਹੀਂ ਕੀਤਾ ਸੀ, ਉਹਨੂੰ ਐਂ ਸੀ ਵੀ ਚੱਲ ਹਨਾ ਮੇਰੇ ਨਾਲ ਬਿਜ਼ਨਸ ਦੇ ਵਿੱਚ ਇਹਨੇ ਮਦਦ ਕੀਤੀ ਆ। ਚਲੋ ਇਸੇ ਤਰ੍ਹਾਂ ਸਮਾਂ ਲੰਘਦਾ। ਕਹਿੰਦੇ ਆ ਕਿ ਇਸ਼ਕ ਹੋਵੇ ਜਾਂ ਮੁਸ਼ਕ ਹੋਵੇ, ਇਹ ਨਾ ਛੁਪਾਇਆਂ ਤੋਂ ਨਹੀਂ ਛੁਪਦਾ ਹੁੰਦਾ। ਪਰਮਜੀਤ ਦੇ ਆਂਢ ਗੁਆਂਢ ਦੇ ਜਿਹੜੇ ਲੋਕ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਵੀ ਜਿਹੜੀ ਜਸਮੀਤ ਤੇ ਪ੍ਰੀਤਇੰਦਰ ਆ ਵੀ ਇਹ ਪਰਮਜੀਤ ਨੂੰ ਧੋਖਾ ਦੇ ਰਹੇ ਆ। ਪਰ ਹੁਣ ਉਹ ਦੱਸਣ ਵੀ ਤਾਂ ਕਿਹਨੂੰ ਦੱਸਣ। ਤੇ ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਇਹ ਗੱਲ ਆ ਜਿਹੜੀ ਪਰਮਜੀਤ ਦੀਆਂ ਭੈਣਾਂ ਤੱਕ ਪਹੁੰਚ ਜਾਂਦੀ ਆ। USA ਸੀ ਉਹ, ਉਹਨਾਂ ਕੋਲ ਜਦੋਂ ਖਬਰ ਪਹੁੰਚਦੀ ਆ ਵੀ ਸਾਡੀ ਭਰਜਾਈ ਸਾਡੇ ਭਰਾ ਨੂੰ ਧੋਖਾ ਦੇ ਰਹੀ ਆ ਤੇ ਸਾਡੇ ਹੀ ਚਾਚੇ ਦੇ ਪੋਤੇ ਨਾਲ ਉਹਦੇ ਸੰਬੰਧ ਨੇ। ਉਹ ਸੋਚਦੀਆਂ ਵੀ ਇਸ ਰਿਸ਼ਤੇ ਦਾ ਅੰਜਾਮ ਆ ਜਿਹੜਾ ਉਹ ਕਿਤੇ ਨਾ ਕਿਤੇ ਜਾ ਕੇ ਖਤਰਨਾਕ ਹੋਊਗਾ। ਉਹ ਚੱਲ ਵਾਪਸ ਆਉਂਦੀਆਂ ਨੇ USA ਤੋਂ, ਇਕੱਠੀਆਂ ਹੀ ਆਉਂਦੀਆਂ ਉਹ, ਤੇ ਉਹ ਆਪਣੀ ਭਰਜਾਈ ਨੂੰ ਸਮਝਾਉਂਦੀਆਂ ਨੇ। ਪਰ ਉਹ ਉਹਨਾਂ ਦੀ ਭਰਜਾਈ ਉਹਨਾਂ ਨੂੰ ਸਾਫ਼ ਕਹਿ ਦਿੰਦੀ ਆ ਵੀ ਤੁਹਾਡਾ ਭਰਾ ਬੁੱਢਾ, ਤੇ ਦੇਖੋ ਵੀ ਮੇਰਾ ਜਿਹੜਾ ਉਹਦੇ ਨਾਲ ਸੰਬੰਧ ਆ, ਸਾਡਾ ਰਜਾਮੰਦੀ ਦਾ ਸੰਬੰਧ ਆ, ਵੀ ਮੈਂ ਕਿਹੜਾ ਤੇਰੇ ਭਰਾ ਨੂੰ ਤੁਹਾਡੇ ਭਰਾ ਨੂੰ ਛੱਡ ਕੇ ਚੱਲੀ ਆ। ਉਹ ਕਹਿੰਦੀਆਂ ਵੀ ਤੈਨੂੰ ਭਰਜਾਈ ਆ ਤੂੰ ਸਾਡੀ, ਸਾਡੇ ਤੋਂ ਹਨਾ ਚਲੋ ਮਤਲਬ ਰਿਸ਼ਤੇ ਦੇ ਵਿੱਚ ਵੱਡੀ ਆ ਤੂੰ, ਸਾਡੇ ਭਰਾ ਸਾਡਾ ਵੱਡਾ, ਪਰ ਉਮਰ ਦੇ ਵਿੱਚ ਤੂੰ ਸਾਡੇ ਤੋਂ ਛੋਟੀ ਆ, ਅਸੀਂ ਤੈਨੂੰ ਆਪਣੀ ਸਮਝ ਕੇ ਸਮਝਾਉਣੇ ਆ ਵੀ ਇਹ ਕੰਮ ਠੀਕ ਨਹੀਂ ਹੁੰਦੇ। ਚਲੋ ਉਹਨਾਂ ਦੀ ਬਹੁਤੀ ਗੱਲ ਨਹੀਂ ਗੌਲਦੀ। ਫਿਰ ਉਹ ਆਪਣੇ ਚਾਚੇ ਦੇ ਪੁੱਤ ਕੋਲ ਜਾਂਦੀਆਂ, ਮਤਲਬ ਪ੍ਰੀਤ ਇੰਦਰ ਦੇ ਡੈਡੀ ਕੋਲ। ਉਹਨੂੰ ਕਹਿੰਦੀਆਂ ਵੀ ਦੇਖੋ ਵੀਰੇ, ਤੁਸੀਂ ਦੇਖੋ ਵੀ ਆਪਣੇ ਜੋ ਹੋ ਰਿਹਾ ਪਰਿਵਾਰ ਦੇ ਵਿੱਚ ਇਹ ਠੀਕ ਨਹੀਂ, ਵੀ ਹਜੇ ਤੱਕ ਪਰਮਜੀਤ ਨੂੰ ਇਸ ਗੱਲ ਦਾ ਪਤਾ ਨਹੀਂ, ਵੀ ਨਹੀਂ ਪਤਾ ਨਹੀਂ ਕੀ ਕੁਛ ਹੋ ਜਾਊਗਾ।
ਤਾਂ ਉਹ ਕਹਿੰਦਾ ਵੀ ਦੇਖੋ, ਮੇਰੇ ਮੁੰਡੇ ਦਾ ਇਕੱਲੇ ਦਾ ਕਸੂਰ ਨਹੀਂ ਹੈਗਾ, ਤੁਹਾਡੀ ਭਰਜਾਈ ਵੀ ਬਰਾਬਰ ਦੀ ਦੋਸ਼ੀ ਆ। ਮੈਂ ਆਪਣੇ ਮੁੰਡੇ ਨੂੰ ਰੋਕੂੰਗਾ, ਟੋਕੂੰਗਾ, ਪਰ ਜੇ ਤੁਹਾਡੀ ਭਰਜਾਈ ਬੁਲਾਉਂਦੀ ਆ, ਉਹ ਫੇਰ ਹੀ ਜਾਂਦਾ ਨਾ। ਐਸੇ ਤਰ੍ਹਾਂ ਉਹਨਾਂ ਦੀ ਆਪਸ ਵਿੱਚ ਮਤਭੇਦ ਹੋ ਜਾਂਦੇ ਆ। ਆਪਦੇ ਨੂੰ ਕੋਈ ਨਹੀਂ ਮਾੜਾ ਕਹਿੰਦਾ ਹੁੰਦਾ। ਚਲੋ ਉਹ ਸਮਝਾ ਕੇ ਵਾਪਸ ਚਲੀਆਂ ਜਾਂਦੀਆਂ। ਹੁਣ ਕੌਣ ਕਿਸੇ ਦੀ ਰਾਖੀ ਰੱਖ ਸਕਦਾ? ਉਹਨਾਂ ਨੂੰ ਗਈਆਂ ਨੂੰ ਕਾਫੀ ਟਾਈਮ ਹੋ ਜਾਂਦਾ। ਤੇ ਮਾਰਚ 2014 ਦੇ ਵਿੱਚ ਇੱਕ ਦਿਨ ਪਰਮਜੀਤ ਆ ਜਿਹੜਾ, ਉਹ ਆਪਣੇ ਘਰ ਵਾਲੀ ਜਸਮੀਤ ਨੂੰ ਕਹਿ ਕੇ ਜਾਂਦਾ ਕਿ ਮੈਂ ਆਪਣੇ ਕਿਸੇ ਦੋਸਤ ਕੋਲ ਚੱਲਿਆ, ਮੈਂ ਘੰਟੇ ਕੁ ਤੱਕ ਆ ਜਾਊਂਗਾ। ਪਰਮਜੀਤ ਦੇ ਅੱਗੋਂ ਦੋ ਬੇਟੇ ਹੋ ਜਾਂਦੇ ਆ। ਉਹ ਆਪਣੇ ਬੇਟਿਆਂ ਦੇ ਨਾਲ ਘਰ ਦੇ ਵਿੱਚ ਰਹਿ ਰਹੀ ਸੀ ਤੇ ਚਲੋ ਸ਼ਾਮ ਤੱਕ ਉਹ ਉਡੀਕਦੀ ਆ। ਜਦੋਂ ਪਰਮਜੀਤ ਘਰ ਨਹੀਂ ਆਉਂਦਾ, ਜਸਮੀਤ ਆ ਜਿਹੜੀ ਉਹ ਉਹਨਾਂ ਆਪਣੇ ਪਤੀ ਦਾ ਵੇਟ ਕਰਦੀ ਆ। ਜਦੋਂ ਉਹ ਸ਼ਾਮ ਤੱਕ ਨਹੀਂ ਆਉਂਦਾ ਤੇ ਫਿਰ ਉਹ ਆਪਣੇ ਚਾਚੇ ਦੇ ਪੁੱਤ ਨੂੰ, ਮਤਲਬ ਜਿਹੜਾ ਉਹਦੇ ਘਰ ਵਾਲੇ ਦਾ ਚਾਚੇ ਦਾ ਪੁੱਤ ਸੀ, ਪ੍ਰੀਤ ਇੰਦਰ ਦਾ ਡੈਡੀ, ਉਹਨੂੰ ਫੋਨ ਕਰਦੀ ਆ ਤੇ ਕਹਿੰਦੀ ਆ ਕਿ ਤੁਹਾਡਾ ਭਰਾ ਨਾ ਘਰ ਨਹੀਂ ਆਇਆ, ਵੀ ਪਤਾ ਨਹੀਂ ਕਿੱਧਰ ਚਲਾ ਗਿਆ। ਉਹ ਕਹਿੰਦਾ ਵੀ ਕਿੱਥੇ ਗਿਆ ਸੀ ਦੱਸ ਕੇ। ਕਹਿੰਦੀ ਵੀ ਮੈਨੂੰ ਤਾਂ ਇਹ ਕਹਿ ਕੇ ਗਿਆ ਸੀ ਵੀ ਦੋਸਤ ਕੋਲ ਜਾਣਾ, ਵੀ ਉਹਨੇ ਮੈਨੂੰ ਫੋਨ ਵੀ ਕੀਤਾ ਸੀ ਵੀ ਮੈਂ ਅੱਧੇ ਘੰਟੇ ਬਾਅਦ ਆਉਣਾ, ਵੀ ਉਸ ਤੋਂ ਬਾਅਦ ਉਹਦਾ ਫੋਨ ਵੀ ਬੰਦ ਆ ਰਿਹਾ। ਚੱਲ ਇੱਕ ਦਿਨ ਉਹਨੂੰ ਲੱਭਦੇ ਆ, ਜਦੋਂ ਉਹ ਨਹੀਂ ਲੱਭਦਾ ਤਾਂ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਜਾਂਦੀ ਆ ਗੁੰਮਸ਼ੁਦਗੀ ਦੀ। ਪੁਲਿਸ ਆ ਜਿਹੜੀ ਉਹ ਛਾਣਬੀਣ ਕਰਦੀ ਆ। ਪੁਲਿਸ ਜਦੋਂ ਵੀ ਛਾਣਬੀਣ ਕਰਦੀ ਆ ਕਿਸੇ ਗੁਆਚੇ ਦੀ ਭਾਲ ਲਈ, ਤਾਂ ਪਹਿਲਾਂ ਪਰਿਵਾਰਕ ਮੈਂਬਰਾਂ ਤੇ ਸ਼ੱਕ ਕਰਕੇ ਚੱਲਦੀ ਆ। ਆਂਢ ਗੁਆਂਢ 'ਚ ਆਸੇ-ਪਾਸੇ ਤੋਂ ਪੁੱਛਗਿੱਛ ਕਰਕੇ ਪਤਾ ਲੱਗਦਾ ਵੀ ਜਿਹੜੀ ਜਸਮੀਤ ਆ, ਇਹਦੇ ਪ੍ਰੀਤਇੰਦਰ ਨਾਲ ਸੰਬੰਧ ਨੇ। ਤੇ ਚਲੋ ਪੁਲਿਸ ਸੋਚਦੀ ਆ ਵੀ ਇਹਨਾਂ ਨੇ ਹੀ ਕੁਛ ਕੀਤਾ ਹੋਊ ਪਰਮਜੀਤ ਨਾਲ। ਉਹ ਪੁੱਛਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਹੀਂ ਮੰਨਦੀ ਤੇ ਪੁਲਿਸ ਆ ਜਿਹੜੀ ਉਹ ਸਬੂਤ ਜਟਾਉਣ ਨੂੰ ਲੱਗ ਜਾਂਦੀ ਆ। ਉਹ ਸਾਰੇ CCTV ਵੇਖਦੇ ਆ। ਪਰਮਜੀਤ ਦੇ ਘਰ ਦੇ ਬਾਹਰ CCTV ਲੱਗੇ ਹੁੰਦੇ ਆ ਤੇ ਉਸ CCTV ਦੇ ਵਿੱਚ ਪ੍ਰੀਤ ਇੰਦਰਾ ਜਿਹੜਾ ਗੱਡੀ ਦੇ ਵਿੱਚ ਬੈਠਾ ਨਜ਼ਰ ਆਉਂਦਾ ਤੇ ਉਹ ਆਪਣੇ ਪਿਸਟਲ ਦੇ ਵਿੱਚ ਗੋਲੀਆਂ ਲੋਡ ਕਰ ਰਿਹਾ ਹੁੰਦਾ। ਉਹ ਫੁਟੇਜ ਆ ਜਿਹੜੀ ਪੁਲਿਸ ਕੱਢ ਲੈਂਦੀ ਆ, ਕੱਢ ਕੇ ਉਹਨੂੰ ਆਪਣੇ ਕੋਲ ਰੱਖਦੀ ਆ ਤੇ ਫਿਰ ਉਹ ਪ੍ਰੀਤ ਇੰਦਰ ਨੂੰ ਬੁਲਾਉਂਦੀ ਆ ਥਾਣੇ। ਉਹਨੂੰ ਕਹਿੰਦੇ ਵੀ ਤੂੰ ਪਿਸਤੌਲ ਲੈ ਕੇ ਹੈ ਨਾ ਇੱਕ ਮਤਲਬ ਫੁਟੇਜ ਦੇ ਵਿੱਚ ਆਇਆ, ਵੀ ਪਿਸਤੌਲ ਲੈ ਕੇ ਤੂੰ ਕੀ ਕਰ ਰਿਹਾ ਸੀ? ਉਹ ਕਹਿੰਦਾ ਵੀ ਮੇਰਾ ਪਿਸਤੌਲ ਆ, ਲਾਇਸੈਂਸ ਹੈਗਾ ਮੇਰੇ ਕੋਲ ਇਹਦਾ। ਤੇ ਉਹ ਕਹਿੰਦੇ ਵੀ ਤੈਨੂੰ ਪਤਾ ਵੀ ਤੇਰਾ ਚਾਚਾ ਜਿਹੜਾ ਉਹ ਲਾਪਤਾ ਹੋਇਆ ਗਾ ਤੇ ਤੂੰ ਪਿਸਤੌਲ ਲੈ ਕੇ ਸ਼ਰੇਆਮ ਘੁੰਮ ਰਿਹਾ ਤੇ ਸਾਨੂੰ ਇਹ ਪਤਾ ਵੀ ਤੇਰੇ ਆਪਣੀ ਚਾਚੀ ਨਾਲ ਸੰਬੰਧ ਨੇ। ਉਹ ਕਹਿੰਦਾ ਵੀ ਇਹਦਾ ਫਿਰ ਮੇਰੇ ਚਾਚੇ ਦੇ ਲਾਪਤਾ ਹੋਣ ਦਾ ਨਾਲ ਕੀ ਲਿੰਕ ਆ? ਇਸ ਗੱਲ ਦਾ ਤਾਂ ਕੋਈ ਲਿੰਕ ਨਹੀਂ। ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਤੂੰ ਗਲਤ ਆ, ਕਿਉਂਕਿ ਵੋਟਾਂ ਪੈ ਕੇ ਹਟੀਆਂ ਨੇ ਤੇ ਵੋਟਾਂ ਦੇ ਦੌਰਾਨ ਜਿਹੜੇ ਆਪਣੇ ਕੋਈ ਵੀ ਭਾਵੇਂ ਲਾਇਸੈਂਸੀ ਰਿਵਾਲਵਰ ਹੁੰਦੇ ਆ, ਕੋਈ ਵੀ ਅਸਲਾ ਹੁੰਦਾ, ਉਹਨੂੰ ਜਮ੍ਹਾਂ ਕਰਾਉਣਾ ਹੁੰਦਾ, ਤੂੰ ਜਮ੍ਹਾਂ ਕਿਉਂ ਨਹੀਂ ਕਰਾਇਆ? ਉਹ ਕਹਿੰਦਾ ਮੈਂ ਬਾਹਰ ਗਿਆ ਹੋਇਆ ਸੀ ਤੇ ਮੇਰਾ ਜਿਹੜਾ ਰਿਵਾਲਵਰ ਆ ਮੇਰੇ ਕੋਲ ਹੀ ਸੀਗਾ, ਇਸ ਕਰਕੇ ਮੈਂ ਜਮ੍ਹਾਂ ਨਹੀਂ ਕਰਾ ਸਕਿਆ। ਚਲੋ ਪੁਲਿਸ ਵਾਲੇ ਆ ਜਿਹੜੇ ਹੈ ਨਾ ਉਹ ਪਰਮਜੀਤ ਦੀ ਭਾਲ ਕਰਦੇ ਆ।
ਪਰਮਜੀਤ ਦੀ ਲਾਸ਼ ਤੀਸਰੇ ਦਿਨ ਇੱਕ ਉੱਥੇ ਨਹਿਰ ਜਾਂਦੀ ਹੁੰਦੀ ਆ ਸਨੌਰੀ ਰੋਡ ਵੱਲ, ਤੇ ਉੱਥੇ ਪਈ ਹੁੰਦੀ ਆ। ਜਦੋਂ ਉਹ ਲਾਸ਼ ਮਿਲਦੀ ਹੈਗੀ ਤੇ ਉਹ ਵੇਖਦੇ ਆ ਹਨਾ ਵੀ ਲੱਗਦਾ ਤਾਂ ਪਰਮਜੀਤ ਹੀ ਆ ਹੁਲੀਏ ਤੋਂ। ਚਲੋ ਉਹ ਲਾਸ਼ ਆ ਜਿਹੜੀ ਕਬਜ਼ੇ 'ਚ ਲੈ ਕੇ ਜਸਮੀਤ ਨੂੰ ਬੁਲਾਉਂਦੇ ਆ ਤੇ ਜਸਮੀਤ ਇਹ ਖੁਲਾਸਾ ਕਰ ਦਿੰਦੀ ਆ ਵੀ ਹਾਂ, ਇਹ ਮੇਰੇ ਪਤੀ ਦੀ ਹੀ ਲਾਸ਼ ਆ। ਉਹ ਰੋਂਦੀ ਕੁਰਲਾਉਂਦੀ ਆ, ਨਾਟਕ ਕਰਦੀ ਆ ਬਹੁਤ ਰੋਣ ਦਾ, ਤੇ ਪੁਲਿਸ ਵਾਲੇ ਇਹ ਗੱਲ ਸਮਝ ਜਾਂਦੇ ਆ ਵੀ ਕਿਤੇ ਨਾ ਕਿਤੇ ਇਹਨਾਂ ਦਾ ਹੀ ਹੱਥ ਹੈ ਇਹਨੂੰ ਮਾਰਨ 'ਚ। ਫਿਰ ਉਹ ਸਖਤੀ ਨਾਲ ਦੋਨਾਂ ਤੋਂ ਪੁੱਛਗਿੱਛ ਕਰਦੇ ਆ। ਚਲ ਉਹ ਨਹੀਂ ਜਦੋਂ ਮੰਨਦੇ, ਪੋਸਟਮਾਰਟਮ ਜਦੋਂ ਕਰਾਇਆ ਜਾਂਦਾ, ਪੋਸਟਮਾਰਟਮ ਦੇ ਵਿੱਚ ਇਹ ਖੁਲਾਸਾ ਹੋ ਜਾਂਦਾ ਵੀ ਪਰਮਜੀਤ ਦੀ ਜਿਹੜੀ ਮੌਤ ਆ ਉਹ 4 ਗੋਲੀਆਂ ਲੱਗਣ ਨਾਲ ਹੋਈ ਆ। ਉਸ ਤੋਂ ਬਾਅਦ ਪ੍ਰੀਤਇੰਦਰ ਨੂੰ ਤੇ ਜਸਮੀਤ ਨੂੰ ਬੁਲਾਇਆ ਜਾਂਦਾ ਤੇ ਨਾਲ ਰਿਵਾਲਵਰ ਵੀ ਉਹਨਾਂ ਦਾ ਮੰਗਿਆ ਜਾਂਦਾ। ਪ੍ਰੀਤਇੰਦਰ ਆ ਜਿਹੜਾ ਉਹ ਥਾਣੇ ਪਹੁੰਚ ਜਾਂਦਾ, ਪਰ ਉਹ ਆਪਣਾ ਰਿਵਾਲਵਰ ਨਹੀਂ ਲੈ ਕੇ ਜਾਂਦਾ। ਜਦੋਂ ਪੁਲਿਸ ਵਾਲੇ ਰਿਵਾਲਵਰ ਮੰਗਦੇ ਆ ਤੇ ਉਹ ਕਹਿੰਦਾ ਵੀ ਮੈਂ ਤਾਂ ਲੈ ਕੇ ਨਹੀਂ ਆਇਆ। ਪੁਲਿਸ ਵਾਲੇ ਸਮਝ ਜਾਂਦੇ ਆ ਵੀ ਇਹਦੇ ਰਿਵਾਲਵਰ ਦੀ ਗੋਲੀ ਨਾਲ ਹੀ ਪਰਮਜੀਤ ਦੀ ਮੌਤ ਹੋਈ ਆ, ਵੀ ਤਾਂ ਹੀ ਇਹ ਹੁਣ ਰਿਵਾਲਵਰ ਆ ਜਿਹੜਾ ਉਹ ਲੁਕਾ ਰਿਹਾ। ਚਲੋ ਦੋਨਾਂ ਨੂੰ ਆਹਮੋ ਸਾਹਮਣੇ ਬਿਠਾ ਲੈਂਦੇ ਆ। ਪਹਿਲਾਂ ਤਾਂ ਉਹ ਪਿਆਰ ਨਾਲ ਪੁੱਛਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਇਹ ਦੋਨੋਂ ਨਹੀਂ ਮੰਨਦੇ ਤਾਂ ਫਿਰ ਪੁਲਿਸ ਆ ਜਿਹੜੀ ਉਹ ਆਪਣੇ ਤਰੀਕੇ ਨਾਲ ਪੁੱਛਗਿੱਛ ਕਰਦੀ ਆ ਤੇ ਫਿਰ ਦੋਨੋਂ ਜਾਣੇ ਮੰਨ ਜਾਂਦੇ ਆ। ਇਹ ਕਹਿੰਦੇ ਆ ਵੀ ਹਾਂ, ਅਸੀਂ ਉਹਦਾ ਕਤਲ ਕੀਤਾ। ਪੁਲਿਸ ਕਹਿੰਦੀ ਆ ਵੀ ਕਿਉਂ ਕਤਲ ਕੀਤਾ, ਕਤਲ ਕਰਨ ਦੀ ਨੌਬਤ ਕਿਉਂ ਆਈ? ਤਾਂ ਫਿਰ ਜਸਮੀਤ ਦੱਸਦੀ ਆ ਵੀ ਉਸ ਦਿਨ ਪਰਮਜੀਤ ਜਦੋਂ ਆਪਣੇ ਕਿਸੇ ਦੋਸਤ ਨੂੰ ਮਿਲਣ ਜਾਂਦਾ ਸੀ ਤੇ ਉਹ ਘਰੇ ਆਪਣਾ ਫੋਨ ਭੁੱਲ ਗਿਆ ਸੀ। ਜਦੋਂ ਉਹ ਚਲੇ ਗਏ ਤੇ ਪ੍ਰੀਤਇੰਦਰਾ ਜਿਹੜਾ ਮੈਨੂੰ ਮਿਲਣ ਆਉਂਦਾ, ਤੇ ਜਦੋਂ ਮੇਰੇ ਘਰ ਵਾਲਾ ਆਇਆ ਉਹਨੇ ਸਾਨੂੰ ਇਕੱਠਿਆਂ ਨੂੰ ਵੇਖ ਲਿਆ ਸੀਗਾ। ਕਹਿੰਦੀ ਉਸ ਵਕਤ ਤਾਂ ਉਹ ਸਾਡੇ ਤੇ ਗੁੱਸਾ ਹੋ ਕੇ ਚਲਿਆ ਜਾਂਦਾ ਵੀ ਰੱਬ ਤੁਹਾਨੂੰ ਕਦੇ ਮਾਫ ਨਹੀਂ ਕਰੂ, ਤੁਹਾਨੂੰ ਬਹੁਤ ਵੱਡਾ ਪਾਪ ਲੱਗਣਾ ਵੀ ਤੁਸੀਂ ਮੇਰੇ ਨਾਲ ਵਿਸ਼ਵਾਸਘਾਤ ਕੀਤਾ। ਕਹਿੰਦੀ ਉਹ ਇਹ ਕਹਿ ਕੇ ਚਲਿਆ ਜਾਂਦਾ। ਫਿਰ ਕਹਿੰਦੀ ਮੈਂ ਪ੍ਰੀਤਇੰਦਰ ਨੂੰ ਕਿਹਾ ਵੀ ਅੱਜ ਨਹੀਂ ਤਾਂ ਕੱਲ੍ਹ ਇਹ ਚੁੱਪ ਨਹੀਂ ਬੈਠੂਗਾ, ਇਹ ਕੁਛ ਨਾ ਕੁਛ ਤਾਂ ਕਰੂਗਾ, ਹੁਣ ਸਾਨੂੰ ਇਹਦਾ ਇੱਕ ਪਾਸਾ ਕਰਨਾ ਪਊਗਾ। ਕਹਿੰਦੀ ਫਿਰ ਅਸੀਂ ਦੋਨਾਂ ਨੇ ਪਲੈਨਿੰਗ ਕੀਤੀ। ਕਹਿੰਦੀ ਉਸ ਦਿਨ ਜਦੋਂ ਉਹ ਚਲਿਆ ਗਿਆ ਉਸ ਤੋਂ ਬਾਅਦ ਕਹਿੰਦੀ ਉਦੋਂ ਅਸੀਂ ਕੁਛ ਨਹੀਂ ਕਿਹਾ ਉਹਨੂੰ। ਉਹ ਘਰ ਆ ਜਾਂਦਾ, ਘਰ ਆਉਂਦਾ ਤੇ 8 ਦਿਨਾਂ ਬਾਅਦ ਜਿਸ ਦਿਨ ਉਹ ਗੁੰਮ ਹੁੰਦਾ, ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਆ। ਉਸ ਦਿਨ ਫਿਰ ਪ੍ਰੀਤਇੰਦਰ ਦੱਸਦਾ ਵੀ ਮੈਂ ਆਪਣੇ ਚਾਚੇ ਨੂੰ ਫੋਨ ਕਰਦਾ, ਕਿਉਂਕਿ ਉਹਦਾ ਫਾਈਨਾਂਸ ਦਾ ਕੰਮ ਸੀਗਾ। ਤੇ ਕਹਿੰਦੇ ਮੈਂ ਉਹਨੂੰ ਕਿਹਾ ਵੀ ਇੱਕ ਪਾਰਟੀ ਆ ਜਿਹੜੀ 1 ਰੁਪਏ ਵਿਆਜ 'ਤੇ ਪੈਸਾ ਇਨਵੈਸਟ ਕਰਨਾ ਚਾਹੁੰਦੀ ਆ, ਵੀ ਮੈਂ ਤੈਨੂੰ ਮਿਲਾਉਣਾ ਚਾਹੁੰਦਾ। ਕਹਿੰਦਾ ਮੇਰਾ ਚਾਚਾ ਜਦੋਂ ਗੱਡੀ ਲੈ ਕੇ ਆਉਂਦਾ ਤੇ ਕਹਿੰਦਾ ਪਹਿਲਾਂ ਮੈਂ ਉਹਨੂੰ ਸਨੌਰੀ ਰੋਡ 'ਤੇ ਬੁਲਾਇਆ, ਉੱਥੋਂ ਕਹਿੰਦਾ ਮੈਂ ਉਹਨੂੰ ਲੈ ਕੇ ਆਸੇ-ਪਾਸੇ ਤੁਰਿਆ ਫਿਰਿਆ। ਜਦੋਂ ਕਹਿੰਦਾ ਕਾਫੀ ਹਨੇਰਾ ਹੋ ਗਿਆ, ਮੈਂ ਆਪਣੇ ਪਿਸਤੌਲ ਨਾਲ ਉਹਦੇ 4 ਗੋਲੀਆਂ ਮਾਰੀਆਂ ਤੇ ਉਹਦਾ ਕਤਲ ਕਰਕੇ ਉਹਦੀ ਲਾਸ਼ ਆ ਜਿਹੜੀ ਉੱਥੇ ਹੀ ਸੁੱਟ ਕੇ ਆ ਗਿਆ। ਤੇ ਫਿਰ ਪੁਲਿਸ ਆ ਜਿਹੜੀ ਉਹ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਦੀ ਆ। 29 ਮਾਰਚ ਨੂੰ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਉਹ ਆਪਣਾ ਜੁਰਮ ਆ ਜਿਹੜਾ ਕਬੂਲ ਕਰ ਲੈਂਦੇ ਆ।
ਦੇਖੋ, ਇਹੋ ਜਿਹੇ ਜਿਹੜੇ ਰਿਸ਼ਤੇ ਨੇ, ਬੇਜੋੜ ਰਿਸ਼ਤੇ ਹੁੰਦੇ ਆ। ਹੁਣ 16 ਸਾਲ ਦੀ ਕੁੜੀ ਤੇ 36 ਸਾਲ ਦੇ ਮੁੰਡੇ ਦਾ ਜਦੋਂ ਵਿਆਹ ਕੀਤਾ ਜਾਊਗਾ ਤੇ ਇਹ ਉਮਰਾਂ ਦਾ ਜਿਹੜਾ ਫਰਕ ਆ, ਇਹ ਅੱਗੇ ਜਾ ਕੇ ਨਜਾਇਜ਼ ਰਿਸ਼ਤਿਆਂ ਨੂੰ ਜਨਮ ਦਿੰਦਾ ਤੇ ਨਜਾਇਜ਼ ਰਿਸ਼ਤੇ ਆ ਜਿਹੜੇ, ਉਹ ਕਤਲਾਂ ਦਾ ਕਾਰਨ ਬਣਦੇ ਆ। ਘਰ ਜਿਹੜੇ ਪੱਟੇ ਜਾਂਦੇ ਆ, ਇਸ ਤਰ੍ਹਾਂ ਦੀਆਂ ਕੋਈ ਵੀ ਘਟਨਾਵਾਂ ਹੁੰਦੀਆਂ ਨੇ, ਉਹ ਨਜਾਇਜ਼ ਰਿਸ਼ਤਿਆਂ ਕਰਕੇ ਹੁੰਦੀਆਂ ਨੇ। ਕਦੇ ਵੀ ਆਪਣੇ ਧੀ ਪੁੱਤ ਦਾ ਵਿਆਹ ਕਰਨ ਵੇਲੇ ਇੰਨੀ ਕਾਹਲ ਨਾ ਕਰੋ ਕਿ ਤੁਹਾਨੂੰ ਸ਼ਰੇਆਮ ਇਹ ਗੱਲ ਪਤਾ ਹੋਵੇ ਵੀ ਉਮਰ ਦਾ ਫਰਕ ਆ, ਫਿਰ ਵੀ ਜਿਹੜੇ ਮਾਪੇ ਆ ਉਹ ਇਹ ਗਲਤੀਆਂ ਕਰਦੇ ਹੈਗੇ। ਜਸਮੀਤ ਸੀ, ਉਹ ਉਮਰ ਦੀ ਛੋਟੀ ਸੀ, ਛੋਟੀ ਉਮਰ ਦੇ ਵਿੱਚ ਉਹਦਾ ਵਿਆਹ ਹੋ ਗਿਆ ਤੇ ਜਦੋਂ ਨੂੰ ਉਹ ਜਵਾਨ ਹੋਈ, ਉਹਦੇ ਘਰ ਵਾਲਾ ਉਦੋਂ ਨੂੰ ਬੁੱਢਾ ਹੋ ਗਿਆ, ਜਿਸ ਕਰਕੇ ਉਹ ਆਪਣੇ ਘਰ ਵਾਲੇ ਨਾਲ ਨਾ ਰਹਿ ਸਕੀ। ਉਹਦਾ ਨਜਾਇਜ਼ ਰਿਸ਼ਤਾ ਆਪਣੇ ਹੀ ਦਿਓਰ ਦੇ ਪੁੱਤਰ ਨਾਲ ਉਸਰ ਗਿਆ ਤੇ ਉਹ ਆਪਣੇ ਭਤੀਜੇ ਦੇ ਇਸ਼ਕ ਦੇ ਵਿੱਚ ਪੈ ਗਈ, ਜੋ ਕਿ ਸਰਾਸਰ ਗਲਤ ਹੋਇਆ। ਇਸ ਤਰ੍ਹਾਂ ਦੀਆਂ ਘਟਨਾਵਾਂ ਦਿਲ ਨੂੰ ਹਿਲਾ ਦਿੰਦੀਆਂ ਨੇ ਤੇ ਸਾਨੂੰ ਸਮਝ ਨਹੀਂ ਆਉਂਦੀ ਹੁੰਦੀ ਕਿ ਦੁਨੀਆ ਤੇ ਕੀ ਹੋ ਰਿਹਾ। ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਜਾਂ ਕਿਸੇ ਦੇ ਪਰਿਵਾਰ ਦੀ ਇੱਜ਼ਤ ਨੂੰ ਤਾਰ-ਤਾਰ ਕਰਨਾ ਨਹੀਂ, ਬਲਕਿ ਇਸ ਘਟਨਾ ਨੂੰ ਸਾਂਝੀ ਕਰਨ ਦਾ ਇੱਕੋ ਹੀ ਮਕਸਦ ਆ ਕਿ ਅਸੀਂ ਹੁੰਦੇ ਜਿਹੜੇ ਗੁਨਾਹ ਨੇ ਇਸ ਰਿਸ਼ਤਿਆਂ ਦੇ ਵਿੱਚ, ਇਸ ਸਮਾਜ ਦੇ ਵਿੱਚ ਜੋ ਘਟਨਾਵਾਂ ਹੁੰਦੀਆਂ ਨੇ, ਉਹਨਾਂ ਤੋਂ ਸਤਰਕ ਕਿਵੇਂ ਰਹਿ ਸਕੀਏ। ਹਾਜ਼ਰ ਹੋਵਾਂਗੇ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।